ਪੈਸੇ ਤਾਂ ਮੇਰੇ ਕੋਲ ਹੈਗੇ ਨੇ ਮਹਿਕ।
ਇਹ ਹੈ ਗੁਰਦੁਆਰਾ ਮਹਿਤਿਆਣਾ ਸਾਹਿਬ। ਸਾਹਮਣੇ ਦਰਬਾਰ ਸਾਹਿਬ।
ਉਹ ਸੀ ਜੋੜੇ ਚਲਾ ਜਿੱਥੇ ਸਭ ਉਹਦੇ ਉਂਗਲ ਕੀਤੀ, ਕਹਿੰਦਾ ਇਹ ਫਟੋਟੇ ਕਰਨ ਲੱਗਾ।
ਇਹ ਆਪਣਾ ਸਿੱਖ ਇਤਿਹਾਸ ਆਹ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ। ਅਨੰਦਪੁਰ ਦਾ ਯੁੱਧ, ਇਹ ਅਨੰਦਪੁਰ ਯੁੱਧ ਦੇ ਤਸਵੀਰਾਂ ਨੇ। ਇਹ ਇਤਿਹਾਸ ਹੈ ਖਿਦਰਾਣੇ ਦੀ ਢਾਬ ਦਾ, ਸਕਰੀਨਸ਼ਾਟ ਲੈ ਕੇ ਪੜ੍ਹ ਲਿਓ। ਇਹ ਖਿਦਰਾਣੇ ਦੀ ਢਾਬ ਤੇ ਜੰਗ ਹੋਈ ਸੀ। ਆ ਮਾਤਾ ਭਾਗੋ ਜੀ ਦਾ ਇਤਿਹਾਸ ਕੀ ਲਿਖਿਆ? ਮਾਝੇ ਵਿੱਚ ਝਬਾਲ ਪਿੰਡ ਚ ਰਹਿਣ ਵਾਲੀ ਮਾਤਾ ਧੰਨ ਮਾਤਾ ਮਾਤਾ ਕਰੀ ਜਾਂਦੀ ਹੈ ਸਾਰਾ। ਆ ਹੈਗਾ ਐਲੀਫੈਂਟ, ਹਾਥੀ।
ਆਰਟਿਸਟ ਹੈਗਾ ਮੋਹਨ ਸਿੰਘ ਮੱਲਾ, ਮੋਹਨ ਸਿੰਘ ਮੱਲਾ ਜਿਹਨੇ ਬਣਾਈ ਹੈ, ਭਾਈ ਮਹਾ ਸਿੰਘ ਜੀ। ਇਹ ਉਹਨਾਂ ਦਾ ਇਤਿਹਾਸ ਆ ਗਿਆ। ਤੇ ਆ ਗਿਆ ਪੀਰ ਬੁੱਧੂ ਸ਼ਾਹ। ਇਹ ਪੀਰ ਬੁੱਧੂ ਸ਼ਾਹ ਜੀ ਦਾ। ਆ ਭਾਈ ਜੈ ਸਿੰਘ ਖਲਕੱਟ। ਸਕਰੀਨਸ਼ਾਟ ਲੈ ਕੇ ਪੜ੍ਹ ਲਿਓ। ਸ਼ਹੀਦ ਊਧਮ ਸਿੰਘ ਜੀ ਸੁਨਾਮ। ਆਹ ਕੁਛ ਜੇਲ੍ਹ ਟਾਈਪ ਬਣਿਆ, ਦੇਖਦੇ ਹਾਂ ਕੀ ਬਣਿਆ।
ਕਹਿੰਦੀ ਮੈਂ ਮੱਝਾਂ ਸਾਹਿਬ ਖੜੇ ਮੇਰੇ।
ਇਹ ਭਗਤ ਸਿੰਘ ਬੈਠਾ ਹੈ, ਆਹ ਸਿਪਾਹੀ ਖੜਾ ਹੈ। ਇਹ ਹੁਣ ਬਣਾਈ ਹੈ। ਸਾਈਂ ਮੀਆਂ ਮੀਰ ਜੀ ਇੱਧਰ, ਸਾਈਂ ਮੀਆਂ ਮੀਰ ਜੀ। ਇਹ ਬੈਠੇ ਆ ਸਾਈਂ ਮੀਆਂ ਮੀਰ ਜੀ। ਸਕਰੀਨਸ਼ਾਟ ਲੈ ਲਿਓ। ਛੋਟੇ ਸਾਹਿਬਜ਼ਾਦਿਆਂ ਦੀ ਨੀਹਾਂ ਵਿੱਚ ਸ਼ਹਾਦਤ। ਸਕਰੀਨਸ਼ਾਟ ਲੈ ਲਿਓ, ਇਤਿਹਾਸ ਪੜ੍ਹ ਲਿਓ।
ਭਾਈ ਮਤੀ ਦਾਸ। ਆ ਦੇ ਆ ਮਾਤਾ ਮੋਤੀ ਮਹਿਰਾ ਦਾ ਮਾਤਾ ਨੇ ਬੱਚਿਆਂ ਨੂੰ ਸ਼ਹੀਦੀ।
ਆ ਭਾਈ ਮਤੀ ਦਾਸ ਨੂੰ ਆਰਿਆਂ ਵਿੱਚ ਚਿਰਾਇਆ ਗਿਆ ਜਦੋਂ। ਸਕਰੀਨਸ਼ਾਟ ਲੈ ਲਿਓ, ਪੜ੍ਹ ਲਿਓ। ਇਹਦਾ ਹਲੇ ਕੰਮ ਚੱਲੀ ਜਾਂਦਾ, ਬਣ ਰਿਹਾ ਹੈਗਾ। ਆ ਮੀਰ ਮੁੰਨੂ ਦੇ ਜੁਰਮ ਅਤੇ ਸਿੱਦੀਕੀ ਸਿੰਘਣੀਆਂ ਦਾ ਇਤਿਹਾਸ, ਇਹਦਾ ਵੀ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ।
ਇਹ ਟੋਟੇ ਕਰਕੇ।
ਗਲਾਂ 'ਚ ਹਾਰ ਪਾਏ ਨੇ ਜਿਹੜੇ।
ਕਣਕ ਪੀਹ ਰਹੇ ਜਾਂਦੇ ਮਾਤਾ ਜੀ। ਇਹ ਹਰੀ ਸਿੰਘ ਨਲਵਾ ਜੀ ਦੀ ਮੂਰਤੀ ਆ। ਉਹ ਅਕਾਲੀ ਫੂਲਾ ਸਿੰਘ ਜੀ ਨੇ ਪਿੱਛੇ, ਉਸ ਤੋਂ ਪਿੱਛੇ ਬਾਬਾ ਸ਼ਾਇਦ ਬਘੇਲ ਸਿੰਘ ਜੀ ਦੀ ਮੂਰਤੀ ਆ। ਆ ਕਿੰਨੇ ਸੋਹਣੇ ਫਲਾਵਰ ਆ। ਬਹੁਤ ਸੋਹਣਾ ਗੁਰਦੁਆਰਾ ਹੈ, ਸਭ ਨੂੰ ਆਉਣਾ ਚਾਹੀਦਾ ਇੱਥੇ, ਬੱਚਿਆਂ ਨੂੰ ਦਿਖਾਉਣਾ ਚਾਹੀਦਾ ਆਪਣਾ ਸਿੱਖ ਇਤਿਹਾਸ।
ਇੰਨੀਆਂ ਕੁਰਬਾਨੀਆਂ ਕੀਤੀਆਂ ਨੇ।
ਹਾਂ, ਫਿਰ ਸਿੱਖੀ ਮਿਲੀ ਹੈ। ਅੱਜ ਆਪਾਂ ਤਾਂ ਜਾ ਰਹੇ ਹਾਂ, ਅੱਜ ਪਤਾ ਨਹੀਂ ਸਿੱਖੀ ਹੋਣਾ ਸੀਗਾ।
ਅੱਜ ਨੂੰ ਮੁਸਲਮਾਨ ਹੁੰਦੇ ਆਪਾਂ ਵੀ।
ਹਾਂ, ਕਹਿੰਦਾ ਮੁਸਲਮਾਨ ਹੁੰਦੇ। ਮੁਸਲਮਾਨਾਂ ਦੇ ਇੱਥੇ ਰਾਜ ਹੋਣਾ ਸੀਗਾ।
ਬਹੁਤ ਕੁਰਬਾਨੀਆਂ ਦਿੱਤੀਆਂ ਨੇ ਆਪਣੇ ਬਜ਼ੁਰਗਾਂ ਨੇ। ਉਹ ਮੂਰਤੀ ਹੈਗੀ ਆ ਸੁੱਖਾ ਸਿੰਘ ਮਾੜੀ ਕੰਬੋਕੀ ਵਾਲਾ। ਬਹੁਤ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਅਸਲ 'ਚ ਇੱਥੇ ਨਾ ਆਪਣੇ ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ, ਕੱਲੀ ਕੱਲੀ ਤਸਵੀਰ, ਕੱਲੀ ਕੱਲੀ ਸਾਰਾ ਕੁਝ ਇਹ ਆਪਣਾ ਦਿਖਾਉਣਾ ਚਾਹੀਦਾ ਬੱਚਿਆਂ ਨੂੰ, ਇਹ ਸਾਰਾ ਇਤਿਹਾਸ ਪੜ੍ਹਾਉਣਾ ਚਾਹੀਦਾ, ਦੱਸਣਾ ਚਾਹੀਦਾ। ਸਕਰੀਨਸ਼ਾਟ ਲੈ ਕੇ ਪੜ੍ਹ ਲਿਓ। ਇਹ ਸੁੱਖਾ ਸਿੰਘ ਮਾੜੀ ਕੰਬੋਕੀ। ਇੱਧਰ ਹੈਗਾ ਮਹਿਤਾਬ ਸਿੰਘ ਮੀਰਾਂ ਕੋਟੀਆ। ਇਹ ਇਹਨਾਂ ਦਾ ਇਤਿਹਾਸ ਹੈ। ਇੱਧਰ ਹੈਗਾ ਭਾਈ ਤਾਰੂ ਸਿੰਘ ਜੀ।
ਮਹਿਤਾਜ ਸਿੰਘ ਮੀਰਾ ਕੋਟੀਆ।
ਪਿਓ ਪੁੱਤ ਸੁਬੇਗ ਸਿੰਘ, ਸ਼ਹਿਬਾਜ਼ ਸਿੰਘ ਨੂੰ ਕਤਲਗਾਹ ਵਿੱਚ। ਬਹੁਤ ਸੋਹਣੀਆਂ ਮੂਰਤਾਂ ਬਣਾਈਆਂ ਹੋਈਆਂ ਨੇ, ਬਹੁਤ ਸੋਹਣੀਆਂ, ਬਹੁਤ ਸੋਹਣੀ ਕਾਰੀਗਰੀ ਹੈ। ਅਸਲ 'ਚ ਇੱਥੇ ਆ ਕੇ ਪਤਾ ਚੱਲਦਾ ਹੈ ਆਪਣੇ ਸਿੱਖ ਇਤਿਹਾਸ ਬਾਰੇ ਵੀ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ।
ਬੱਚਿਆਂ ਨੂੰ ਦਿਖਾਉਣ ਵਾਲੀ ਬਹੁਤ ਵਧੀਆ ਚੀਜ਼।
ਬੱਚਿਆਂ ਨੂੰ ਦਿਖਾਉਣਾ ਚਾਹੀਦਾ ਇਤਿਹਾਸ ਦਾ, ਫੇਰ ਹੀ ਪਤਾ ਲੱਗਦਾ ਕੱਲੀ ਕੱਲੀ।
ਬੱਚੇ ਉਹਨਾਂ ਪੜ੍ਹਦੇ ਨਹੀਂ, ਦੇਖ ਕੇ, ਦੇਖੇ ਤੋਂ ਬਾਅਦ ਪੜ੍ਹ ਵੀ ਲੈਂਦੇ ਆ।
ਹਾਂ, ਅਸਲ 'ਚ ਮੂਰਤੀਆਂ ਥੋੜਾ ਅਟਰੈਕਟ ਕਰਦੀਆਂ ਨੇ ਨਾ
ਅਟਰੈਕਟ ਕਰਦੀਆਂ।
ਦੇਖਣ 'ਚ। ਇਹ ਗੁਰਦੁਆਰਾ ਸਾਹਿਬ ਹੈ ਮਹਿੰਦਿਆਣਾ। ਆ ਮਹਾਰਾਜਾ ਦਲੀਪ ਸਿੰਘ ਜੀ ਦਾ ਮੂਰਤੀ ਹੈ। ਸਕਰੀਨਸ਼ਾਟ ਲੈ ਕੇ ਪੜ੍ਹ ਲਿਓ ਕੀ ਲਿਖਿਆ ਤੇ ਬਹੁਤ ਸੋਹਣਾ ਗੁਰਦੁਆਰਾ। ਇੱਧਰ ਸਰੋਵਰ ਸਾਹਿਬ ਆ, ਇਹ ਸਰੋਵਰ ਸਾਹਿਬ ਹੈ। ਇਹ ਢਾਬ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ। ਸਰੋਵਰ ਸਾਹਿਬ, ਇਹ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ।
ਕਿਸ਼ਤੀ ਟਾਈਪ ਬਣਿਆ ਹੋਇਆ ਹੈਗਾ, ਜਿੱਦਾਂ ਕਿਸ਼ਤੀ ਬਣੀ ਹੁੰਦੀ ਹੈ, ਕਿਸ਼ਤੀ ਦੀ ਸ਼ੇਪ ਬਣਾਈ ਹੋਈ ਹੈਗੀ। ਬਹੁਤ ਸੋਹਣਾ ਸਰੋਵਰ ਸਾਹਿਬ।
ਆ ਜਾਓ ਇੱਕੋ। ਪਹਿਲਾਂ ਸਾਰੀ ਬਣਾ ਕੇ ਤੇ ਉਦੋਂ ਬਾਅਦ
ਸਤਨਾਮ ਵਾਹਿਗੁਰੂ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਇੱਥੇ ਆਓ ਬੱਚਿਆਂ ਨੂੰ ਲੈ ਕੇ ਤੇ ਬੱਚਿਆਂ ਨੂੰ ਆਪਣਾ ਸਿੱਖ ਇਤਿਹਾਸ ਬਾਰੇ ਦੱਸੋ, ਸਮਝਾਓ, ਮੂਰਤੀਆਂ ਦਿਖਾਓ। ਆਪਣੀ ਪੱਗ ਪਿੱਛੇ, ਕੇਸਾਂ ਪਿੱਛੇ ਬਹੁਤ ਕੁਰਬਾਨੀਆਂ ਹੋਈਆਂ ਨੇ। ਸੱਚੀ ਇੱਥੇ ਆ ਕੇ ਬਹੁਤ ਮਨ ਉਦਾਸ ਹੁੰਦਾ ਹੈਗਾ ਵੀ ਯਾਰ ਕਿੰਨਾ ਕੁਛ ਆਪਣੇ ਵੀ ਚਲੋ ਆਪਦੇ ਨਹੀਂ ਕੇਸ ਰੱਖੇ ਹੋਏ, ਪਰ ਵਾਹਿਗੁਰੂ ਕਿਰਪਾ ਕਰੂ ਕਦੇ ਜਲਦੀ ਜ਼ਰੂਰ।